ਧੰਨ Baba Shri Chand Ji. ਇਨਸਾਨੀ ਗਿਆਨ ਜੋ ਇਨਸਾਨ ਆਪਣੇ ਵਿਚਾਰਾਂ ਤੋਂ ਪਰੇ ਕਰ ਚੁੱਕਾ ਹੈ। ਇਨਸਾਨੀ ਅੱਖ ਨੂੰ ਜੇਕਰ ਇਨਸਾਨ ਇੱਕ ਦੋ ਮਹੀਨਿਆਂ ਤੱਕ ਢੱਕ ਕੇ ਰੱਖਦਾ ਹੈ ਤਾਂ ਉਸ ਨੂੰ ਦਿਖਾਈ ਨਹੀਂ ਦੇਵੇਗਾ। ਉਸੇ ਤਰ੍ਹਾਂ ਆਪਣਾ ਕੰਨ ਜੇਕਰ ਇਨਸਾਨ ਕੁਝ ਕੁ ਮਹੀਨਿਆਂ ਤੱਕ ਬੰਦ ਕਰਕੇ ਰੱਖਦਾ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਸੁਣਾਈ ਨਹੀਂ ਦੇਵੇਗਾ। ਇਨਸਾਨ ਜੋ ਸ਼ੁਰੂ ਤੋਂ ਨਾ ਬੋਲੇ ਤਾਂ ਉਹ ਬੋਲਣ ਦੀ ਕੋਸ਼ਿਸ਼ ਕਰੇਗਾ, ਉਸ ਤੋਂ ਬੋਲਿਆ ਨਹੀਂ ਜਾਵੇਗਾ, ਕਿਉਂਕਿ ਸਾਡੇ ਸੈੱਲ ਜਿਸ ਤਰ੍ਹਾਂ ਉਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਸੇ ਤਰ੍ਹਾਂ ਉਹ ਕੰਮ ਕਰਦੇ ਹਨ ਅਤੇ ਉਸੇ ਰੂਪ ਵਿੱਚ ਇਨਸਾਨ ਨੂੰ ਉੱਤਰ ਦਿੰਦੇ ਹਨ। ਜਦੋਂ ਦੀ ਦੁਨੀਆ ਬਣੀ, ਉਦੋਂ ਇਨਸਾਨ ਨੇ ਪਰਮਾਤਮਾ ਦੇ ਬਾਰੇ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਉਹ ਸੈੱਲ ਐਕਟਿਵ ਹੋ ਗਏ ਜੋ ਪਰਮਾਤਮਾ ਦੇ ਬਾਰੇ ਜਾਣਦੇ ਸਨ, ਪਰ ਹੌਲੀ-ਹੌਲੀ ਇਨਸਾਨ ਨੇ ਬੋਲਣਾ, ਸੁਣਨਾ ਅਤੇ ਸਮਝਣਾ ਹੀ ਆਸਾਨ ਸਮਝਿਆ। ਇਸ ਲਈ ਉਸਨੇ ਉਹ ਚੀਜ਼ਾਂ ਅਤੇ ਉਸ ਕਿਰਿਆਵਾਂ ਨੂੰ ਜਾਰੀ ਰੱਖਿਆ ਜੋ ਸੰਸਾਰ ਨਾਲ ਸੰਬੰਧਿਤ ਸਨ। ਜੋ ਪਰਮਾਤਮਾ ਦੇ ਨਾਲ ਸੰਬੰਧਿਤ ਸਨ, ਉਹਨਾਂ ਦੇ ਉੱਪਰ ਕੰਮ ਨਹੀਂ ਕੀਤਾ ਅਤੇ ਉਹਨਾਂ ਸੈੱਲਾਂ ਨੇ ਆਪਣਾ ਫੰਕਸ਼ਨ ਕਰਨਾ ਘੱਟ ਕਰ ਦਿੱਤਾ, ਕਿਉਂਕਿ ਉਸ ਦੀ ਇਨਸਾਨ ਨੂੰ ਲੋੜ ਨਹੀਂ ਸੀ। ਉਸ ਸੈੱਲ ਨੂੰ ਐਕਟਿਵ ਕਰਨ ਵਾਸਤੇ ਬਹੁਤ ਸਮਾਂ ਚਾਹੀਦਾ ਸੀ। ਇਸ ਲਈ ਇਨਸਾਨ ਨੇ ਉਹ ਸੈੱਲ ਐਕਟਿਵ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੇ ਜੋ ਇਨਸਾਨ ਦੇ ਦਿਮਾਗ ਵਿੱਚ ਸਨ, ਜੋ ਪਰਮਾਤਮਾ ਦੇ ਨਾਲ ਕਨੈਕਸ਼ਨ ਜੋੜ ਕੇ ਰੱਖਦੇ ਸਨ। ਇਨਸਾਨ ਨੇ ਜੋ ਸੰਸਾਰਿਕ ਚੀਜ਼ਾਂ ਨਾਲ ਸੰਬੰਧਿਤ ਆਪਣੀਆਂ ਮਾਨਸਿਕ ਕਿਰਿਆਵਾਂ ਸਨ, ਉਹਨਾਂ ਨੂੰ ਜਾਗਰਿਤ ਰੱਖਿਆ ਅਤੇ ਪਰਮਾਤਮਾ ਨਾਲ ਸੰਬੰਧਿਤ ਜੋ ਕਿਰਿਆਵਾਂ ਸਨ, ਉਸ ਨੂੰ ਬੰਦ ਕਰ ਦਿੱਤਾ। ਇਸ ਤਰ੍ਹਾਂ ਇਨਸਾਨ ਦੇ ਅੰਦਰ ਹਰ ਇੱਕ ਊਰਜਾ ਹੈ। ਪੂਰਾ ਬ੍ਰਹਿਮੰਡ ਇਨਸਾਨੀ ਦਿਮਾਗ ਦੇ ਅੰਦਰ ਹੈ, ਪਰ ਇਨਸਾਨ ਨੇ ਉਹ ਕਿਰਿਆਵਾਂ ਹੀ ਜਾਰੀ ਰੱਖੀਆਂ ਹਨ ਜੋ ਸੰਸਾਰ ਨਾਲ ਸੰਬੰਧਿਤ ਹੈ, ਜੋ ਆਸਾਨੀ ਨਾਲ ਕੰਮ ਕਰਦੀਆਂ ਹਨ। ਇਨਸਾਨ ਦਾ ਦਿਮਾਗ ਦੋ ਤਿੰਨ ਪਰਸੈਂਟ ਹੀ ਕੰਮ ਕਰਦਾ ਹੈ, ਸਤਾਨਵੇਂ ਪਰਸੈਂਟ ਪਰਮਾਤਮਾ ਨੇ ਇੱਦਾਂ ਹੀ ਨਹੀਂ ਇਨਸਾਨੀ ਦਿਮਾਗ ਬਣਾਇਆ। ਇਨਸਾਨੀ ਦਿਮਾਗ ਵਿੱਚ ਅਜਿਹੇ ਨਿਊਰੋਨ ਹਨ, ਅਜਿਹੇ ਸੈੱਲ ਹਨ ਜੋ ਪਰਮਾਤਮਾ ਦੇ ਬਾਰੇ ਜਾਣਦੇ ਹਨ। ਇਨਸਾਨ ਉਸ ਸੈੱਲ ਨੂੰ ਊਰਜਾ ਹੀ ਨਹੀਂ ਦਿੰਦਾ ਜੋ ਪਰਮਾਤਮਾ ਦੇ ਨਾਲ ਜੋੜਦਾ ਹੈ। ਉਸ ਸੈੱਲ ਨੂੰ ਐਨਰਜੀ ਮਿਲੇ ਤਾਂ ਪਰਮਾਤਮਾ ਦੇ ਨਾਲ ਇਨਸਾਨ ਜੁੜੇਗਾ। ਪਰਮਾਤਮਾ ਦੇ ਨਾਲ ਇਨਸਾਨ ਜੁੜ ਗਿਆ ਤਾਂ ਕਣ ਕਣ ਵਿੱਚ ਪਰਮਾਤਮਾ ਦਿਖਾਈ ਦੇਵੇਗਾ। ਜਦੋਂ ਕਣ ਕਣ ਵਿੱਚ ਪਰਮਾਤਮਾ ਦਿਖਾਈ ਦੇਣ ਲੱਗ ਪਿਆ ਤਾਂ ਪਰਮਾਤਮਾ ਦੀ ਮੂਰਤ ਇਨਸਾਨ ਦੇ ਮਨ ਵਿੱਚ ਵਸ ਜਾਵੇਗੀ। ਜਦੋਂ ਇਨਸਾਨ ਦੇ ਅੰਦਰ ਪਰਮਾਤਮਾ ਦੀ ਮੂਰਤ ਵਸ ਗਈ ਤਾਂ ਇਨਸਾਨ ਖੁਦ ਵੀ ਪਰਮਾਤਮਾ ਵਰਗਾ ਹੋ ਜਾਵੇਗਾ। ਧੰਨ ਧੰਨ Baba Shri Chand Ji ਮਹਾਰਾਜ ਦੀ ਜੈ। ਧੰਨ ਧੰਨ Baba Shri Chand Ji ਕਿਰਪਾ ਕਰਨ। Baba Shri Chand Ji ਦੀ ਕਿਰਪਾ ਦੇ ਨਾਲ ਹੀ ਉਹ ਮੋਕਸ਼ ਪ੍ਰਾਪਤ ਹੋ ਸਕਦਾ ਹੈ ਜੋ ਇਨਸਾਨ ਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ। Baba Shri Chand Ji ਦੀਆਂ ਸਿੱਖਿਆਵਾਂ ਇਨਸਾਨ ਨੂੰ ਪਰਮਾਤਮਾ ਦੇ ਨਾਲ ਜੋੜਦੀਆਂ ਹਨ।
ਇਨਸਾਨ ਨੂੰ ਉਸ ਅਧਿਆਤਮਿਕ ਸਥਿਤੀ ਤੱਕ ਪਹੁੰਚਾਉਂਦੀਆਂ ਹਨ।
ਜਦੋਂ ਇਨਸਾਨ ਉਸ ਪਰਮਾਤਮਾ ਦੀ ਉੱਚਤਮ ਅਧਿਆਤਮਿਕ ਸਥਿਤੀ ਤੱਕ ਪਹੁੰਚ ਗਿਆ ਤਾਂ ਪਰਮਾਤਮਾ ਨੇੜੇ ਹੋਣਗੇ। ਧੰਨ Baba Shri Chand Ji ਮਹਾਰਾਜ।